ਜੋ ਬੁਜ਼ਦਲ ਨੇ, ਬੜਾ ਖੌਫ ਹੈ ਮਨ ਦੇ ਵਿੱਚ ਜਿਨ੍ਹਾਂ ਦੇ ਅੰਦਰ, ਜਿਨ੍ਹਾਂ ਨੂੰ ਡਰ ਲੱਗਦਾ ਗੱਲ ਗੱਲ ਦੇ ਉੱਤੇ, ਜਿਨ੍ਹਾਂ ਦੇ ਪਿੱਛੇ ਜਿਨ੍ਹਾਂ ਨੂੰ ਕੋਈ ਹੌਸਲਾ ਦੇਣ ਵਾਲਾ ਨਹੀਂ, ਤਾਂ ਘਬਰਾਉਣ ਦੀ ਜ਼ਰੂਰਤ ਨਹੀਂ। ਬੁਜ਼ਦਲ ਤੋਂ ਸੂਰਮਾ ਬਣਾ ਦੇਗੀ ਐਸੀ ਗੁਰੂ ਅਮਰਦਾਸ। ਧੰਨ ਗੁਰੂ ਅਮਰਦਾਸ ਜੀ ਮਹਾਰਾਜ। ਸੂਰਮਤਾਈ ਹੈ, ਕਾਇਰਤਾ ਹੈ, ਬੁਜ਼ਦਲੀ ਹੈ, ਬਹਾਦਰੀ ਹੈ, ਬੁਜ਼ਦਲੀ ਹੈ। ਸੂਰਮਾ ਜਿਤਨਾ ਮਰਜ਼ੀ ਵੱਡਾ ਹੋਵੇ, ਉਸ ਦੇ ਮਨ ਅੰਦਰ ਵੀ ਡਰ ਹੁੰਦਾ ਹੈ, ਖੌਫ ਹੁੰਦਾ, ਭੈ ਹੁੰਦਾ ਹੈ। ਪਰ ਸੂਰਮਾ ਡਰ ਤੇ ਭੈ ਨੂੰ ਜਿੱਤ ਲੈਂਦਾ ਹੈ, ਇਸ ਵਾਸਤੇ ਉਹ ਬਹਾਦਰ ਤੇ ਸੂਰਮਾ ਕਹਿਲਾਉਂਦਾ ਹੈ। ਨਹੀਂ ਤਾਂ ਵੱਡੇ ਤੋਂ ਵੱਡਾ ਸੂਰਮਾ ਤੇ ਬਹਾਦਰ ਕਿਉਂ ਨਾ ਹੋਵੇ, ਡਰ ਉਸ ਨੂੰ ਵੀ ਲੱਗਦਾ ਹੈ, ਭੈ ਉਸ ਨੂੰ ਵੀ ਲੱਗਦਾ ਹੈ। ਹੁਣ ਇੱਕ ਪਾਸੇ ਸੂਰਮਾ ਹੈ, ਇੱਕ ਪਾਸੇ ਬੁਜ਼ਦਿਲ ਹੈ। ਸ਼ਬਦਾਂ ਦਾ ਅਲੱਗ-ਅਲੱਗ ਜੋੜ ਹੈ, ਪਰ ਹੈ ਇਨਸਾਨ ਇੱਕੋ ਹੀ। ਇਨਸਾਨ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਸ਼ਖਸੀਅਤਾਂ ਮੌਜੂਦ ਨੇ ਉਸ ਦੇ ਅੰਦਰ। ਅਪਰਚਿਤ ਹੈ ਇਨਸਾਨ। ਕਿਸੇ ਵਕਤ ਸੂਰਮਾ ਬਣ ਜਾਂਦਾ ਹੈ ਜਦ ਕੋਈ ਹੱਲਾਸ਼ੇਰੀ ਮਿਲਦੀ ਹੈ, ਤੇ ਜਦ ਕੋਈ ਹੱਲਾਸ਼ੇਰੀ ਨਹੀਂ ਮਿਲਦੀ, ਪਿੱਛੇ ਸਾਥ ਨਹੀਂ ਹੁੰਦਾ ਕਿਸੇ ਦਾ, ਕਿਸੇ ਦੀ ਪਿੱਛੇ ਸਪੋਰਟ ਨਹੀਂ ਹੁੰਦੀ, ਤਾਂ ਬੁਜ਼ਦਿਲ ਬਣ ਜਾਂਦਾ ਹੈ। ਹੈ ਇਨਸਾਨ ਇੱਕ ਹੀ, ਪਰ ਸ਼ਖਸੀਅਤਾਂ ਦੋ ਨੇ। ਹੋਰ ਵੀ ਇਸ ਦੀਆਂ ਬੜੀਆਂ ਸ਼ਖਸੀਅਤਾਂ ਨੇ। ਇਹ ਤਾਂ ਸੂਰਮੇ, ਸੂਰਮਤਾਈ ਤੇ ਬੁਜ਼ਦਿਲੀ ਨੂੰ ਤਫਤੀਸ਼ ਕੀਤਾ ਗਿਆ, ਤੋਲਿਆ ਗਿਆ ਕਿ ਸੂਰਮਾ ਤੇ ਬੁਜ਼ਦਿਲੀ ਦੇ ਵਿੱਚ ਕੀ ਫਰਕ ਹੈ। ਫਰਕ ਬਸ ਇੰਨਾ ਹੀ ਹੈ, ਬੁਜ਼ਦਿਲ ਉਦੋਂ ਬਣਦਾ ਹੈ ਜਦ ਉਸ ਦੇ ਪਿੱਛੇ ਕਿਸੇ ਮੁਰਸ਼ਦ ਦਾ ਹੱਥ ਨਾ ਹੋਵੇ, ਤੇ ਸੂਰਮਾ ਬੰਦਾ ਉਦੋਂ ਬਣਦਾ ਹੈ ਜਦ ਸਮਰੱਥ ਗੁਰੂ, ਪੂਰਾ ਗੁਰੂ ਉਹਦੇ ਪਿੱਛੇ ਥਾਪੜਾ ਦੇਵੇ। ਹੁਣ ਸੂਰਮਤਾਈ ਕਿਸੇ ਬਾਜ਼ਾਰ ਚੋਂ ਨਹੀਂ ਮਿਲਦੀ, ਇਹ ਧੁਰ ਦਰਗਾਹ ਤੋਂ ਆਉਂਦੀ ਹੈ। ਸੂਰਮੇ ਬਹਾਦਰ, ਜੰਗੀ ਯੋਧੇ, ਜਰਨੈਲ, ਜਥੇਦਾਰ, ਇਹ ਸਭ ਦਰਗਾਹ ਤੋਂ ਲੇਖ ਲਿਖਾ ਕੇ ਆਉਂਦੇ ਹੈ। ਅਕਾਲ ਪੁਰਖ ਨੇ ਇੱਕ ਕੋਟਾ ਰੱਖਿਆ ਹੋਇਆ ਸੂਰਮੇ ਬਹਾਦਰਾਂ ਦਾ, ਜੰਗੀ ਯੋਧਿਆਂ ਦਾ, ਜਥੇਦਾਰਾਂ ਦਾ, ਜਰਨੈਲਾਂ ਦਾ, ਸ਼ਹੀਦਾਂ ਸਿੰਘਾਂ ਦਾ।
ਜਿਉਂ-ਜਿਉਂ ਧਰਮ ਦੀ ਹਾਨੀ ਹੁੰਦੀ ਹੈ, ਜਿਉਂ-ਜਿਉਂ ਕੌਮ ਦੇ ਉੱਤੇ ਵਿਪਤਾ ਪੈਂਦੀ ਹੈ, ਤੇ ਅਕਾਲ ਪੁਰਖ ਆਪਣੇ ਸ਼ਹੀਦਾਂ ਸਿੰਘਾਂ ਦੇ ਕੋਟੇ ਦੇ ਵਿੱਚੋਂ ਇੱਕ ਸ਼ਹੀਦ ਸਿੰਘ ਭੇਜ ਦਿੰਦਾ ਹੈ, ਜੋ ਆ ਕੇ ਸੂਰਮਾ ਜੰਗੀ ਜਰਨੈਲ ਜਥੇਦਾਰ ਬਣਦਾ ਤੇ ਕੌਮ ਦੀ ਅਗਵਾਈ ਕਰਦਾ। ਇਹ ਦਰ ਬਦਰ ਯਕੇ ਬਾਦੀ ਦੇ ਹੁੰਦਾ ਰਹਿੰਦਾ ਹੈ, ਹੁੰਦਾ ਰਹਿੰਦਾ ਹੈ। ਹੁਣ ਜੋ ਬੁਜ਼ਦਲ ਨੇ, ਬੜਾ ਖੌਫ ਹੈ ਮਨ ਦੇ ਵਿੱਚ ਜਿਨ੍ਹਾਂ ਦੇ ਅੰਦਰ, ਜਿਨ੍ਹਾਂ ਨੂੰ ਡਰ ਲੱਗਦਾ ਗੱਲ ਗੱਲ ਦੇ ਉੱਤੇ, ਜਿਨ੍ਹਾਂ ਦੇ ਪਿੱਛੇ ਕੋਈ ਵੀ ਉਹਨਾਂ ਨੂੰ ਹੌਸਲ ਹੌਸਲਾ ਦੇਣ ਵਾਲਾ ਨਹੀਂ, ਜਿਨ੍ਹਾਂ ਦੇ ਪਿੱਛੇ ਜਿਨ੍ਹਾਂ ਨੂੰ ਕੋਈ ਹੌਸਲਾ ਦੇਣ ਵਾਲਾ ਨਹੀਂ, ਤਾਂ ਘਬਰਾਉਣ ਦੀ ਜ਼ਰੂਰਤ ਨਹੀਂ। ਬੁਜ਼ਦਲ ਤੋਂ ਸੂਰਮਾ ਬਣਾ ਦੇਗੀ ਐਸੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਬਾਣੀ ਹੈ ਸ੍ਰੀ ਅਨੰਦ ਸਾਹਿਬ ਦੀ, ਤਾਂ ਪੜ੍ਹ ਲਓ। ਅਗਰ ਬਹਾਦਰੀ ਤੇ ਸੂਰਮਤਾਈ ਚਾਹੀਦੀ ਹੈ, ਇੱਕੀਵੀਂ ਪੌੜੀ ਦੇ ਵਿੱਚ ਫਰਮਾਨ ਕਰ ਰਹੇ ਨੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਜੇ ਕੋ ਸਿੱਖ ਗੁਰ ਸੇਥੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੇ ਗੁਰ ਨਾਲੇ, ਗੁਰ ਕੇ ਚਰਨ ਹਿਰਦੇ ਧਿਆਏ ਅੰਤਰਾਤਮੇ ਸਮਾਲੇ, ਆਪ ਛਡੇ ਸਦਾ ਰਹੇ ਪਰਨੇ ਗੁਰ ਬਿਨ ਅਵਰ ਨਾ ਜਾਣੈ ਕੋਏ। ਕਹੇ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਬਸ ਸ਼ਰਤ ਇਹ ਰੱਖ ਦਿੱਤੀ ਹੈ, ਕਹੇ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਗੁਰੂ ਦੇ ਸਨਮੁਖ ਹੋਣਾ ਪਏਗਾ, ਗੁਰੂ ਦੇ ਅੱਗੇ ਸਰੈਂਡਰ ਕਰਨਾ ਪਏਗਾ। ਹੈ ਗੁਰੂ, ਮੈਂ ਤੇਰੇ ਸ਼ਰਨ ਆਇਆ, ਮੈਨੂੰ ਤੂੰ ਰੱਖ ਲੈ, ਮੈਂ ਤਾਂ ਬੁਜ਼ਦਲ ਹਾਂ, ਤੂੰ ਮੈਨੂੰ ਬੁਜ਼ਦਲ ਦੀ ਜਗ੍ਹਾ ਸੂਰਮਾ ਬਣਾ ਕੇ ਭੇਜ, ਤਾਂ ਕਿ ਮੈਂ ਧਰਮ ਦੀ ਰੱਖਿਆ ਕਰ ਸਕਾਂ, ਕਿਸੇ ਦੀ ਇੱਜ਼ਤ ਅਜ਼ਮਤ ਦੀ ਰੱਖਿਆ ਕਰ ਸਕਾਂ, ਆਪਣੀ ਕੌਮ ਦੀ ਅਗਵਾਈ ਕਰ ਸਕਾਂ। ਤਾਂ ਗੁਰੂ ਬਾਬਾ ਜੀ ਕਹਿੰਦੇ ਨੇ ਇਹਦੇ ਵਾਸਤੇ ਗੁਰੂ ਦੇ ਅੱਗੇ ਝੁਕਣਾ ਪਏਗਾ, ਸਰੈਂਡਰ ਕਰਨਾ ਪਏਗਾ, ਆਪਣਾ ਮਾਣ ਤਿਆਗਣਾ ਪਏਗਾ। ਇਸ ਦਾ ਤਕਰੀਬਨ ਅਠਾਨਵੇਂ ਵਾਰ ਜਾਪ ਕਰਨਾ ਸਤਾਰਾਂ ਦਿਨਾਂ ਦੇ ਵਿੱਚ ਕਰ ਲਓ। ਜਿਨ੍ਹਾਂ ਨੂੰ ਸੂਰਮਤਾਈ ਚਾਹੀਦੀ ਹੈ, ਬਹਾਦਰੀ ਚਾਹੀਦੀ ਹੈ, ਜਿਨ੍ਹਾਂ ਨੂੰ ਗੱਲ-ਗੱਲ ਦੇ ਉੱਤੇ ਡਰ ਲੱਗਦਾ ਹੈ, ਪਰ ਜਿਹੜਾ ਦਿਲ ਹੈ ਇਹ ਬੁਜ਼ਦਲ ਬਣ ਚੁੱਕਾ ਹੈ, ਤੇ ਜੁਰਤ ਚਾਹੀਦੀ ਹੈ, ਜਿਨ੍ਹਾਂ ਦੇ ਅੰਦਰ ਬਹਾਦਰੀ ਕਾਇਮ ਰਵੇ, ਸੂਰਮਾ ਬਣਨਾ ਚਾਹੁੰਦੇ ਨੇ, ਜੂਝਣਾ ਚਾਹੁੰਦੇ ਨੇ, ਤਾਂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਸ੍ਰੀ ਅਨੰਦ ਸਾਹਿਬ ਦੀ ਬਾਣੀ ਸੂਰਮਾ ਬਣਾ ਦੇਵੇਗੀ। ਅਠਾਨਵੇਂ ਵਾਰ ਜਾਪ ਕਰਨਾ ਸਤਾਰਾਂ ਦਿਨਾਂ ਦੇ ਵਿੱਚ, ਇਹੀ ਇੱਛਾ ਰੱਖ ਕੇ, ਮਹਾਰਾਜ ਮੈਂ ਤੁਹਾਡੀ ਸ਼ਰਨ ਆਇਆ, ਸ਼ਰਨ ਆਇਆਂ ਨੂੰ ਰੱਖ ਲਓ, ਬੁਜ਼ਦਲ ਤੋਂ ਸੂਰਮੇ ਬਣਾ ਕੇ ਭੇਜ ਦਿਓ। ਬਸ ਇੰਨਾ ਹੀ ਕਹਿ ਦੇਣਾ ਤੇ ਮਹਾਰਾਜ ਬੜੇ ਬੇਅੰਤ ਨੇ, ਇਹ ਤੁਹਾਨੂੰ ਸੂਰਮਤਾਈ ਦੇ ਦੇਣਗੇ।
ਸ਼ਹੀਦਾਂ ਸਿੰਘਾਂ ਦੇ ਕੋਟੇ ਦੇ ਵਿੱਚੋਂ ਕੋਈ ਨਾ ਕੋਈ ਸ਼ਕਤੀ ਤੁਹਾਨੂੰ ਮਿਲ ਜਾਏਗੀ। ਸਤਾਰਾਂ ਦਿਨਾਂ ਦੇ ਵਿੱਚ ਅਠਾਨਵੇਂ ਵਾਰ ਇਹ ਕਾਊਂਟ ਕਰ ਲਓ, ਪੂਰਾ ਆਨੰਦ ਸਾਹਿਬ ਪੜ੍ਹਨਾ, ਪੂਰਾ ਪਾਠ ਆਨੰਦ ਸਾਹਿਬ ਦਾ ਪੜ੍ਹੋ ਅਠਾਨਵੇਂ ਵਾਰ ਸਤਾਰਾਂ ਦਿਨਾਂ ਦੇ ਵਿੱਚ। ਇੱਛਾ ਰੱਖ ਕੇ ਮਹਾਰਾਜ ਸਾਨੂੰ ਬੁਜ਼ਦਲਾਂ ਨੂੰ ਸੂਰਮਾ ਬਣਾ ਕੇ ਭੇਜ ਦਿਓ, ਤਾਂ ਕਿ ਅਸੀਂ ਧਰਮ ਤੇ ਇੱਜ਼ਤ ਅਜ਼ਮਤ ਤੇ ਕੌਮ ਦੀ ਰੱਖਿਆ ਕਰ ਸਕੀਏ। ਸੋ ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਇੱਕੀਵੀਂ ਪੌੜੀ ਦਾ ਮਹਾਤਮ ਹੈ। ਬਸ ਜ਼ਰੂਰਤ ਇਹ ਹੈ ਕਿ ਸਿੱਖ ਨੂੰ ਗੁਰੂ ਦੇ ਸਨਮੁਖ ਹੋਣਾ ਪਏਗਾ, ਸਰੈਂਡਰ ਕਰਨਾ ਪਏਗਾ, ਆਪਣਾ ਮਾਣ ਤਿਆਗਣਾ ਪਏਗਾ। ਗੁਰੂ ਤੋਂ ਬਗੈਰ ਸੂਰਮਤਾਈ ਬਹਾਦਰੀ ਨਹੀਂ ਆ ਸਕਦੀ। ਜਿਤਨੀਆਂ ਮਰਜ਼ੀ ਉਹ ਕਿਤੇ ਜਿੱਥੇ ਮਰਜ਼ੀ ਜਾਂਦਾ ਫਿਰੇ, ਚਾਹੇ ਉਹ ਵੱਡੀਆਂ ਵੱਡੀਆਂ ਸਲਤਨਤਾਂ ਦਾ ਮਾਲਕ ਬਣ ਜਾਏ, ਵੱਡੇ ਵੱਡੇ ਹਥਿਆਰ ਸ਼ਸਤਰ ਰੱਖ ਲਵੇ, ਵੱਡੇ ਵੱਡੇ ਬੰਦੇ ਰੱਖ ਲਵੇ, ਜਦੋਂ ਭੀੜ ਪੈਂਦੀ ਆ ਵੱਡੇ ਵੱਡੇ ਬੰਦੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਨੇ ਸਭ ਭੱਜ ਜਾਂਦੇ ਨੇ, ਪਿੱਛੇ ਭੱਜ ਗਏ। ਸਿਰਫ ਨਾਲ ਕੌਣ ਖਲੋਤਾ ਰਹਿੰਦਾ? ਉਹ ਪਰਿਪੂਰਨ ਪਰਮਾਤਮਾ, ਹੋਰ ਕੋਈ ਨਾਲ ਨਹੀਂ ਖਲੋਂਦਾ। ਜਿਨ੍ਹਾਂ ਦੇ ਉੱਤੇ ਭੀੜ ਪਈ ਆ ਉਹਨਾਂ ਨੂੰ ਪੁੱਛੋ ਜਾ ਕੇ, ਜਦੋਂ ਕਿਸੇ ਦੇ ਉੱਤੇ ਭੀੜ ਪੈਂਦੀ ਕੋਈ ਚੜ੍ਹ ਕੇ ਆਉਂਦਾ ਤਾਂ ਕਈਆਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਭੱਜ ਜਾਂਦੇ ਨੇ ਪੂਛਾਂ ਚੁੱਕ ਕੇ। ਇਸ ਵਾਸਤੇ ਗੁਰੂ ਜਦ ਪਿੱਛੇ ਖਲੋ ਜਾਂਦਾ ਹੈ ਤਾਂ ਬੁਜ਼ਦਲ ਨੂੰ ਸੂਰਮਾ ਬਣਾ ਕੇ ਭੇਜਦਾ ਹੈ। ਬੁਜ਼ਦਲ ਸੂਰਮੇ ਬਣ ਜਾਂਦੇ ਨੇ, ਬਹਾਦਰ ਬਣ ਜਾਂਦੇ ਨੇ, ਜੂਝਣ ਲੱਗ ਪੈਂਦੇ ਨੇ। ਜਿਨ੍ਹਾਂ ਤੋਂ ਉਮੀਦ ਨਹੀਂ ਹੁੰਦੀ ਉਹੀ ਬੰਦੇ ਲੈਜੈਂਡ ਬਣ ਜਾਂਦੇ ਨੇ, ਸੂਰਮੇ ਬਣ ਜਾਂਦੇ ਨੇ, ਦੁਨੀਆ ਦੇ ਉੱਤੇ ਨਾਂ ਕਰ ਜਾਂਦੇ ਨੇ। ਉਹ ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਬੜਾ ਮਨ ਹੁੰਦਾ ਕਥਾ ਕਰਨ ਦਾ, ਪਰ ਹੁਣ ਇਹੀ YouTube ਹੀ ਹੈ ਜਿੱਥੇ ਉੱਤੇ ਕਥਾ ਕਰਦੇ ਹਾਂ। ਜਦੋਂ ਦੀਵਾਨ ਸੁਣੀਦਾ ਤੇ ਮਨ ਦੇ ਵਿੱਚ ਇੱਛਾ ਹੁੰਦੀ ਹੈ ਕਿ ਵੀ ਅਸੀਂ ਵੀ ਇਹਨਾਂ ਦੀਵਾਨਾਂ ਦੇ ਵਿੱਚ ਜਾ ਕੇ ਕਥਾ ਕਰੀਏ, ਗੁਰੂ ਬਾਬਾ ਜੀ ਦੀ ਗੱਲ ਸੁਣਾਈਏ, ਪਰ ਜਾਂ ਤਾਂ ਹੁਕਮ ਨਹੀਂ ਤੇ ਜਾਂ ਸਮਾਜ ਸਾਨੂੰ ਇਜਾਜ਼ਤ ਨਹੀਂ ਦਿੰਦਾ। ਪਤਾ ਨਹੀਂ ਕੀ ਖੇਡ ਵਰਤਦੀ ਹੈ, ਪਰ ਦਿਲ ਦੇ ਵਿੱਚ ਇਹੀ ਇੱਛਾ ਹੁੰਦੀ ਹੈ ਕਿ ਅਸੀਂ ਵੀ ਕਥਾ ਕਰੀਏ ਸਟੇਜਾਂ ਦੇ ਉੱਤੇ ਜਾ ਕੇ। ਰੋਜ਼ ਇਹੀ ਅਰਦਾਸ ਮੈਂ ਕਰਨਾ ਤੇ ਗੁਰੂ ਬਾਬਾ ਜੀ ਸੰਗਤ ਮੇਰੀ ਅਰਦਾਸ ਪ੍ਰਵਾਨ ਕਰੇ ਕਿ ਅਸੀਂ ਵੀ ਸਟੇਜਾਂ ਦੇ ਉੱਤੇ ਕਥਾ ਕਰਨਾ ਚਾਹੁੰਦੇ ਹਾਂ। ਤੇ ਹਜੇ ਤਾਂ ਇਹੀ ਸਟੇਜ ਆ ਸਾਡੇ ਕੋਲ YouTube ਦੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਮੈਨੂੰ ਹੌਸਲਾ ਮਿਲਦਾ। ਇਹੀ ਇੱਕ ਮਾਧਿਅਮ ਹੈ YouTube, ਜਿਹਦੇ ਰਾਹੀਂ ਸੋਸ਼ਲ ਮੀਡੀਆ ਦੇ ਰਾਹੀਂ ਅਸੀਂ ਤੁਹਾਡੇ ਨਾਲ ਜੁੜੇ ਹੋਏ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ ਸਾਰੇ।